ਸ਼ਲੋਕ ਮਹੱਲਾ ਪੰਜਵਾਂ। ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਭੈ, ਮੰਝ ਮੁਹੱਬਤ ਤੇਰੀ, ਤਉ ਸਹਿ ਚਰਣੀ ਮੈਂਡਾ ਹੀਅੜਾ ਸੀਤਮ, ਹਰ Nanak ਤੁਲਹਾ ਬੇੜੀ।
ਜਦ ਮੈਂ ਨਦੀ ਦੇ ਉੱਤੇ ਦੀ ਚੱਲੀ, ਕਿਹੜੀ ਕਲਪਨਾ ਦੀ ਨਦੀ, ਬੈਤਰਣੀ ਨਦੀ, ਇਹ ਨਦੀ ਪਾਰ ਕੀਤੀ ਜਦ ਤੇਰੇ ਪਿੱਛੇ ਲੱਗ ਕੇ ਮੇਰਾ ਪੈਰ ਥੱਲੇ ਨੂੰ ਗਿਆ ਹੀ ਨਹੀਂ, ਪੈਰ ਨਹੀਂ ਖੁੱਭਿਆ ਥੱਲੇ।
ਮੈਂਡਾ ਖੋਜ ਨਾ।
ਨਦੀ ਖੋਜ ਖੋਜ ਪੈ ਰਿਹਾ ਹੁੰਦਾ, ਪੈਰ ਥੱਲੇ ਹੀ ਨਹੀਂ ਗਿਆ ਨਦੀ ਦੇ ਉੱਤੇ ਦੀ ਲੰਘੀ।
ਅੱਛਾ
ਇਹ ਇਹ ਕਹਾਣੀਆਂ ਬਣਾਈਆਂ ਹੋਈਆਂ ਨੇ ਸੰਤਾਂ ਦੀਆਂ, ਇਹਨਾਂ ਤੋਂ ਸਭ ਕਹਾਣੀਆਂ ਬ੍ਰਹਮ ਗਿਆਨ 'ਚ ਪਈਆਂ ਨੇ।
ਜੀ,
ਜਦ ਸ਼ਬਦ Guru ਦੇ ਪਿੱਛੇ ਚੱਲੇ, Gurbani ਦੇ ਪਿੱਛੇ ਚੱਲੇ, ਤਾਂ ਮਾਇਆ 'ਚ ਸੁਰਤੀ ਗਈ ਹੋਈ ਨਹੀਂ, ਮਾਇਆ 'ਚ ਧਿਆਨ ਜਾਂਦਾ ਹੀ ਨਹੀਂ, ਨਾਮ ਤੋਂ ਬਿਨਾਂ ਹੋਰ ਕੋਈ ਚੰਗਾ ਲੱਗਦਾ ਹੀ ਨਹੀਂ। ਮੇਰਾ ਖੋਜ ਨਾ ਖੁੰਦਾ, ਪੈਰ ਥੱਲੇ ਨੂੰ ਜਾਂਦਾ ਹੀ ਨਹੀਂ, ਮਨ ਥੱਲੇ ਮਨ ਪੈ ਰਿਹਾ ਨਾ, ਉਹ ਮਨ ਮਨ ਤਾਂ ਉੱਚਾ ਰਹਿੰਦਾ, ਇਹ ਤਾਂ ਅੱਗ ਹੈ, ਅੱਗ ਦੀ ਨਦੀ ਕਰ ਰਿਹਾ, ਪੈਰ ਤਾਂ ਉੱਚਾ ਰਹਿੰਦਾ, ਇਹ ਤਾਂ ਉੱਚਾ ਰੱਖਦਾ, ਸੇਕ ਲੱਗਦਾ ਮਾਇਆ ਨਾਲ ਤਾਂ।
ਹਾਂਜੀ,
ਮੇਰਾ ਖੋਜ ਨਾ ਖੁੰਭੈ,
ਠੀਕ ਹੈ ਜੀ। ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਭੈ, ਮੰਝ ਮੁਹੱਬਤ ਤੇਰੀ।
ਮੰਝ ਮੁਹੱਬਤ ਤੇਰੀ, ਕਿਉਂ ਮੇਰੇ ਅੰਦਰ ਤੇਰੀ ਮੁਹੱਬਤ ਹੈ, ਤਾਂ ਨਹੀਂ ਖੁੱਭਿਆ। ਜੇ ਤੇਰੀ ਮੁਹੱਬਤ ਨਾ ਹੁੰਦੀ ਮੈਂ ਤਾਂ ਡੁੱਬ ਜਾਂਦੀ ਨਦੀ ਦੇ ਵਿੱਚ ਹੀ। ਮੰਝ ਮੁਹੱਬਤ ਤੇਰੀ, ਕਿਉਂਕਿ ਹਿਰਦੇ ਤੇਰੀ ਮੁਹੱਬਤ ਹੈ, ਧਿਆਨ ਤਾਂ ਤੇਰੇ 'ਚ ਹੈ, ਉਹ ਥੱਲੇ ਮਾਇਆ 'ਚ ਕਿਵੇਂ ਖੁੱਭ ਜਾਂਦਾ, ਤੇਰੇ ਪਿੱਛੇ ਚੱਲ ਰਹੀ। ਮੰਝ ਮੁਹੱਬਤ ਤੇਰੀ,
ਠੀਕ ਹੈ। ਤਉ ਸਹਿ ਚਰਣੀ ਮੈਂਡਾ ਹੀੜਾ ਸੀਤਮ, ਹਰ Nanak ਤੁਲਹਾ ਬੇੜੀ।
ਤੇਰੇ ਚਰਨਾਂ ਕਰਕੇ ਤਾਂ ਮੇਰਾ ਹਿਰਦਾ ਸੀਤਲ ਹੈ, ਠੰਡਾ। ਇਹ ਤਾਂ ਹੀ ਤਾਂ ਅਗਨ ਸਾਗਰ ਤਰ ਗਈ ਮੈਂ, ਤਾਂ ਹੀ ਦਾ ਪੈਰ ਅਗਨ ਅਗਨ ਮਲ ਗਿਆ ਨਹੀਂ।
ਹੂੰ
ਸੀਤਮ ਸੀਤਲ ਹਰ Nanak ਤੁਲਾ ਬੇੜੀ। ਇਹ ਹਰ Nanak ਕਹਿੰਦਾ ਹਰ ਹੀ ਤੁਲਹਾ ਬੇੜੀ ਹੈ, ਉੱਥੇ ਤਾਂ ਨਹੀਂ ਪੈਰ ਖੁੱਬਦਾ। ਹਰ ਆਪੇ ਤੁਲਾ ਹੈ, ਆਪੇ ਬੇੜੀ ਹੈ। ਉਹ ਹਰ ਨੇ ਤਾਂ ਆਪਣੇ ਮੋਢਿਆਂ ਤੇ ਚੱਕ ਕੇ ਲੰਘਾਤਾ, ਗੱਲ ਆ ਹੈ, ਪੈਰ ਕਿੱਥੋਂ ਖੁੱਬਦਾ। ਜਵਾਕ ਚੱਕਿਆ, ਕੰਨੇ ਤੇ ਬਿਠਾ ਲਿਆ, ਹਰ ਤਾਂ ਖੁੱਬਦਾ ਹੀ ਨਹੀਂ, ਨਿਕਲ ਗਿਆ ਲੈ ਕੇ। ਉਹਦਾ ਜਾਂ ਪੈਰ ਟੱਚੇ ਨਹੀਂ ਹੋਇਆ ਮਾਇਆ ਨੂੰ, ਖੁੱਬਣਾ ਕਿੱਥੋਂ ਸੀ, ਸੇਕ ਲੱਗਣਾ ਕਿੱਥੋਂ ਸੀ, ਗੱਲ ਵਿੱਚੋਂ ਆਏ।
ਹੂੰ ਇਹਦੀ ਇੱਕ ਕਹਾਣੀ ਕ੍ਰਿਸਚਨ ਸੁਣਾਉਂਦੇ ਆ ਜੀ।
ਅੱਛਾ ਜੀ,
ਮੈਂ ਦੇਖਿਆ ਆਪਣੀ ਸੁਰਤ ਨਾਲ ਕਿ ਜਿੱਥੇ ਤਾਂ ਮੈਂ ਸੌਖਾ ਸੀ ਉੱਥੇ ਤਾਂ ਸੀਗੀਆਂ ਚਾਰ ਪੈੜਾਂ,
ਅੱਛਾ।
ਜਦ ਮੈਂ ਦੁੱਖ ਚ ਆਇਆ, ਮੈਂ ਦੇਖਿਆ ਉੱਥੇ ਸਿਰਫ ਦੋਏ ਪੈੜਾਂ ਸੀ।
ਅੱਛਾ।
ਫਿਰ ਉਹਨੂੰ ਇਹ ਗਿਆਨ ਹੋਇਆ ਵੀ ਜਦੋਂ ਤੇਰਾ ਸੁੱਖ ਦਾ ਸਮਾਂ ਸੀ ਉਸ ਸਮੇਂ ਤਾਂ ਤੇਰੇ ਨਾਲ ਨਾਲ ਸੀਗਾ ਤੇਰਾ ਪ੍ਰੀਤਮ, ਜਦੋਂ ਦੁੱਖ ਦਾ ਸਮਾਂ ਆਇਆ, ਮਨ ਦੀ ਉਹ ਗੱਲ ਹੈ ਨਾ, ਫਿਰ ਮਨ ਜਿਵੇਂ ਆਪਾਂ ਕਹਿ ਰਹੇ ਹਾਂ ਉਹਨੂੰ ਫਿਰ ਉਹਨੇ ਗੋਦੀ ਚੱਕ ਲਿਆ, ਪੈੜਾਂ ਰਹਿ ਗਈਆਂ।
ਹੂੰ। ਹਾਂ, ਉਹ ਗੱਲ ਨਹੀਂ, ਪੈੜ ਹੁੰਦੀ ਨਹੀਂ, ਹਰ ਦੀ ਪੈੜ ਨਹੀਂ ਹੁੰਦੀ ਨਾਲੇ।
ਠੀਕ ਹੈ ਜੀ। ਪਰ ਉਹ ਜਿਹੜਾ ਆਮ ਬੰਦੇ ਨੂੰ ਸਮਝਾਉਣ ਨੂੰ ਤਾਂ ਇਹ।
ਹੋ ਚਲੋ ਆਮ ਬੰਦੇ ਦੀ ਕਹਾਣੀ ਵਧੀਆ।
ਹਾਂਜੀ, ਠੀਕ ਹੈ ਜੀ। ਮਹੱਲਾ ਪੰਜਵਾਂ। ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਝੈ, ਮਿੱਤਰ ਸਾਡੜੇ ਸੇਈ, ਹਉ ਢੂੰਢੇਂਦੀ ਜਗ ਸਬਾਇਆ, ਜਨ Nanak ਵਿਰਲੇ ਕੇਈ।
ਜਿਨ੍ਹਾਂ ਦੇ ਸਿੰਧਲਿਆ ਦੁਰਮਤ ਵੰਜੈ, ਜਿਨ੍ਹਾਂ ਦੇ ਦਰਸ਼ਨ ਵਾਲੇ ਦੁਰਮਤ ਦੂਰ ਹੋ ਜਾਏ, ਮੈਂ ਜਿਨ੍ਹਾਂ ਦੇ ਦਰਸ਼ਨ ਕਰਨ ਵਾਲੇ ਦੁਰਮਤ ਦੂਰ ਹੋ ਜਾਏ, ਬੁਰੇ ਖਿਆਲ ਛੱਡ ਜਾਣ ਸਾਨੂੰ, ਕੋਈ ਤਾਂ ਸਾਡੇ ਮਿੱਤਰ ਨੇ, ਕੋਈ ਤਾਂ ਸਾਡੇ ਸੱਜਣ ਨੇ। ਸਾਡੇ
ਸੇਈ, ਹਾਂਜੀ। ਹਉ ਢੂੰਢੇਂਦੀ ਜਗ ਸਬਾਇਆ, ਜਨ Nanak ਵਿਰਲੇ ਕੇਈ।
ਹੋਟਣ ਜੱਗ ਸਵਾਇਆ ਜਾਂ Nanak ਵੇਲੇ ਕਈ, ਐਸੇ ਸੱਜਣ ਤਾਂ ਮੈਂ ਟੋਲਦੀ ਫਿਰਦੀ ਹਾਂ ਸਾਰੇ ਸੰਸਾਰ 'ਚ, ਇਹੀ ਤਾਂ ਮਿਲਦੇ ਨਹੀਂ। ਕਹਿੰਦੇ ਕਦੇ ਵਿਰਲੇ ਵਿਰਲੇ ਨੇ, ਵਿਰਲੇ ਲੱਭਣੇ ਸੰਸਾਰ 'ਚ ਬਹੁਤ ਔਖੇ।
ਠੀਕ ਹੈ ਜੀ।
ਵਿਰਲੇ ਵਿਰਲੇ ਹੈਗੇ ਨੇ, ਹਰੇਕ ਦਾ ਜਿੱਥੇ ਢੋਲ ਵੱਜਦਾ ਹੋਵੇ ਜਾਣਾ ਪੈਂਦਾ, ਦੇਖਣਾ ਪੈਂਦਾ। ਵਿਰਲੇ ਨੇ ਉਹ ਜਿਹੜੇ ਵਿਰਲੇ ਨੇ ਉਹਨਾਂ ਦਾ ਢੋਲ ਕੋਈ ਨਹੀਂ ਵੱਜਦਾ, ਉਹਨਾਂ ਦੇ ਬੋਰਡ ਕੋਈ ਨਹੀਂ ਲੱਗਿਆ ਹੋਇਆ, ਉਹਨਾਂ ਦੀ ਐਡ ਕੋਈ ਨਹੀਂ ਹੈ।
ਠੀਕ ਹੈ ਜੀ।
ਇਹ ਪ੍ਰੋਬਲਮ ਆਉਂਦੀ ਹੈ, ਉਹ ਉਹ ਵਿਰਲੇ ਲੱਭਣੇ ਔਖੇ ਨੇ।
ਬਾਬੇ ਬਕਾਲੇ ਤਾਂ ਸਿਰਫ ਕਹਿੰਦੇ ਕਿੰਨੀਆਂ ਬਾਈ ਮੰਜੀਆਂ ਲੱਗੀਆਂ ਸੀ।
ਹਾਂ, ਬਾਈ ਉਹ ਲੱਗੀਆਂ ਸੀ, ਉਹਦਾ ਛੋਟਾ ਜਿਹਾ ਸ਼ਹਿਰ ਪਿੰਡ ਸੀਗਾ ਤਾਂ ਬਾਈ ਲੱਗੀ ਹੋਣੀ ਹੈ, ਆਬਾਦੀ ਥੋੜੀ ਸੀ ਨਾ।
ਠੀਕ ਹੈ, ਹੁਣ ਤਾਂ ਫਿਰ ਬਾਈ ਹਜ਼ਾਰ ਹੋਣਗੀਆਂ ਮੰਜੀਆਂ ਜੀ।
ਨਾ ਜੀ, ਹੁਣ ਤਾਂ ਕੱਲੇ ਕੱਲੇ ਡੇਰੇ ਤੇ ਬਾਈ ਬਾਈ ਨੇ, ਚੇਲੇ ਵੀ ਕਹਿੰਦੇ ਨੇ ਸਾਡੇ ਪੈਰੀ ਹੱਥ ਲਾਓ ਸੰਗਤ ਨੂੰ, ਬਾਈਆਂ ਨੂੰ ਪੈਰੀ ਹੱਥ ਲਾ ਕੇ ਤੇ ਤੇਈ ਮੈਂ Guru ਤੱਕ ਪਹੁੰਚਦੇ ਨੇ।
ਫਿਰ ਇਹ ਪੰਕਤੀ ਦਾ ਕੀ ਕਰਾਂਗੇ ਆਪਾਂ? ਹਉ ਢੂੰਢੇਂਦੀ ਜਗ ਸਬਾਇਆ, Nanak ਵਿਰਲੇ ਕੇਈ।
ਵਿਰਲੇ ਤਾਂ ਹੈਗੇ ਹੀ ਨੇ ਕਈ, ਕਈ ਨੇ ਰਹਿੰਦੇ ਨੇ ਵਿਰਲੇ ਤਾਂ।
ਠੀਕ ਹੈ ਜੀ।
ਇਹਨਾਂ ਦੀ ਧੂੜ ਚ ਖੋਇਆ ਰਹਿੰਦਾ ਉਹ।
ਹੂੰ
ਲੋੜ ਵੀ ਥੋੜਿਆਂ ਨੂੰ ਹੁੰਦੀ ਉਹਦੀ।
ਠੀਕ ਹੈ ਜੀ।
ਲੋੜ ਵੀ ਜਿਹਨੂੰ ਲੋੜ ਹੁੰਦੀ ਉਹ ਲੱਭ ਵੀ ਲੈਂਦਾ, ਉਹਦਾ ਮੇਲ ਵੀ ਕਰ ਦਿੰਦਾ, ਜਿਹਦੇ ਅੰਦਰ ਇੱਛਾ ਹੁੰਦੀ ਉਹਦਾ ਮੇਲ ਵੀ ਕਰ ਦਿੰਦਾ, ਇਹ ਵੀ ਹੋ ਜਾਂਦਾ।
ਪੌੜੀ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆਂ, ਮਨ ਕੀ ਕੱਟੀਏ ਮੈਲ ਸਾਧ ਸੰਗੀ ਬੁੱਠਿਆਂ।
ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆਂ, ਜਦੋਂ ਤੇਰੇ ਭਗਤਾਂ ਦੇ ਦਰਸ਼ਨ ਹੁੰਦੇ ਨੇ ਤਾਂ ਪਰਮੇਸ਼ਰ ਦੀ ਯਾਦ ਆ ਜਾਂਦੀ ਹੈ, ਤੇ ਤੇਰੀ ਯਾਦ ਆਉਂਦੀ ਹੈ, ਸਾਹਿਬ ਦੀ ਯਾਦ ਆਉਂਦੀ ਹੈ।
ਭਗਤਾਂ ਦੇ ਦਰਸ਼ਨ ਹੋਣ ਤਾਂ ਸਾਹਿਬ ਦੀ ਯਾਦ ਆ ਜਾਂਦੀ। ਉਹ ਟਿਕਿਆ ਹੋਇਆ ਚਿਹਰੇ ਵਾਲੇ, ਟਿਕੀ ਹੋਈ ਬਿਰਤੀ ਵਾਲੇ ਆਦਮੀ ਨੂੰ ਦੇਖ ਕੇ ਪਰਮੇਸ਼ਰ ਦੀ ਯਾਦ ਆ ਜਾਂਦੀ ਹੈ।
ਮਨ ਕੀ ਕਟੀਏ ਮੈਲ ਸਾਧ ਸੰਗੀ ਉਠਿਆ।
ਐਸੇ ਕਿਸੇ ਗੁਰਮੁਖ ਦੇ ਕੋਲ ਬਹਿ ਜਾਈਏ, ਗੱਲਬਾਤ ਕਰੀਏ, ਜੋ ਕੋਈ ਕਿਰਪਾ ਕਰਕੇ ਕੋਈ ਗੱਲਬਾਤ ਸੁਣਾ ਦੇਵੇ ਗਿਆਨ ਦੀ, ਗੁਰ ਦੀ ਮੈਲ ਕੱਟੀ ਜਾਂਦੀ।
ਹੂੰ ਹੂੰ ਠੀਕ ਹੈ ਜੀ।
ਸੇਤੀ ਗੋਸਤੇ ਜੋ ਕੀਨੇ ਸੋ ਲਾਭ।
ਜੋ ਕਿ ਲਾਭ। ਠੀਕ ਹੈ ਜੀ। ਜਨਮ ਮਰਨ ਭਉ ਕਟਿਐ ਜਨ ਕਾ ਸ਼ਬਦ ਜਪ, ਬੰਧਨ ਖੋਲਣ ਸੰਤ ਦੂਤ ਸਭ ਜਾਹੇ ਛੱਪ।
ਜਨਮ ਮਰਨ ਭਉ ਕੱਟੀਐ ਜਨ ਕਾ ਸ਼ਬਦ ਜਪ। ਜਨਮ ਮਰਨ ਦਾ ਜਿਹੜਾ ਭਉ ਹੈ ਨਾ, ਡਰ ਹੈ ਨਾ, ਇਹ ਕੱਟਿਆ ਜਾਂਦਾ। ਇਹ ਡਰੇ ਹੈ ਵੈਸੇ, ਜਨਮ ਮਰਨ ਹੁੰਦਾ ਨਹੀਂ, ਡਰੇ ਡਰ ਹੈ।
ਅੱਛਾ ਜੀ।
ਕੱਟੀਐ ਜਨ ਕਾ ਸ਼ਬਦ ਜਪ, ਜਿਹੜਾ ਜਨ ਹੈ ਨਾ, ਹਰ ਕਾ ਜਨ, ਜੋ ਉਹਨੇ ਉਪਦੇਸ਼ ਦਿੱਤਾ, ਇਹਨੂੰ ਜੇ ਜਪ ਲਈਏ, ਦੇਖੋ ਜਪ ਹੋਣਾ ਸ਼ਬਦ ਨਾਲ ਜਪ ਆਇਆ ਹੋਇਆ ਲਫ਼ਜ਼।
ਹਾਂਜੀ।
ਜੋ Gurbani ਹੈ ਇਹਨੂੰ ਜੇ ਸਮਝ ਲਈਏ, ਜਨਮ ਮਰਨ ਦਾ ਭਉ ਕਟਿਆ ਜਾਂਦਾ, ਸਿੱਧਾ ਅਰਥ ਇਹ ਬਣਦਾ। ਉਹ ਜਨ ਕੀ ਬਾਣੀ ਹੈ, Nanak ਗਿਆਨ ਉਹਦਾ ਸ਼ਬਦ ਹੈ, ਉਹਦਾ ਹੀ ਉਪਦੇਸ਼ ਹੈ। ਆ ਸ਼ਬਦ ਕਿਹਨੇ ਲਿਖਿਆ? Nanak ਨੇ ਲਿਖਿਆ, ਪੰਜਵੇਂ ਨੇ ਲਿਖਿਆ, ਚਾਹੇ ਚੌਥੇ ਨੇ ਲਿਖਿਆ, ਚਾਹੇ ਦੂਆ ਹੈ ਤਾਂ Nanak. ਜਨਮ ਮਰਨ ਦਾ ਭਉ ਘਟਿਆ ਜਾਊਗਾ ਜਿਹੜਾ Gurbani ਸਮਝ ਲੂਗਾ।
ਠੀਕ ਹੈ ਜੀ। ਬੰਧਨ ਖੋਲਣ ਸੰਤ ਦੂਤ ਸਭ ਜਾਹੇ ਛੱਪ।
ਬੰਧਨ ਖੋਲਣ ਸੰਤ, ਆ ਜਿਹੜੇ ਬੰਧਨ ਨੇ ਨਾ ਪਏ ਹੋਏ, ਬੰਧਨ ਕਾਹਦੇ ਨੇ?
ਹਾਂਜੀ।
Nanak ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਿਹੜੇ ਔਗਣ ਨੇ ਨਾ, ਇਹੀ ਬੰਧਨ ਨੇ। ਇਹ ਖੋਲ ਲੈਂਦੇ ਨੇ ਸੰਤ ਜਨ, ਇਹਨਾਂ ਤੇ ਛਡਾ ਦਿੰਦੇ ਨੇ, ਸਮਝਾ ਕੇ ਛਡਾ ਦਿੰਦੇ ਨੇ।
ਦੂਤ ਸਭ ਜਾਹੇ ਛੱਪ।
ਬੰਧਨਾਂ 'ਚ ਬੰਨਣ ਵਾਲੇ ਹੁੰਦੇ ਨੇ ਜਮ ਕੇ ਦੂਤ, ਜਿਹੜੇ ਉਲਟਾ ਪ੍ਰਚਾਰ ਕਰਨ ਵਾਲੇ ਨੇ ਇਹ ਤਾਂ ਨੇ ਦੂਤ।
ਹੂੰ ਹੂੰ
ਦੋ ਪ੍ਰਕਾਰ ਦਾ ਪ੍ਰਚਾਰ ਹੈ। ਹੁਣ ਕਈ ਜਮ ਕੇ ਦੂਤਾਂ ਦਾ ਪ੍ਰਚਾਰ ਬੜੇ ਜ਼ੋਰ ਸ਼ੋਰ ਨਾਲ ਹੋਇਆ, ਹੋ ਵੀ ਰਿਹਾ, ਪਰ ਹੁਣ ਦਬ ਗਿਆ। ਚਿਮਟਿਆਂ ਵਾਲੇ ਸੰਤ ਸਾਰੇ ਜਮ ਕੇ ਦੂਤ ਤੇ, ਜੋ Gurbani ਤੋਂ ਉਲਟ ਪ੍ਰਚਾਰ ਹੈ। ਹੁਣ ਸਾਰੇ ਛਪ ਜਾਣਗੇ, ਬਚਣਗੇ ਬਚਣਗੇ ਇਸ ਪ੍ਰਚਾਰ ਤੋਂ। ਲੋਕਾਂ ਨੇ ਟੋਕਾ ਟਾਕੀ ਸ਼ੁਰੂ ਕਰ ਦਿੱਤੀ ਕਰ ਦਿੱਤੀ ਔਰ ਕਰ ਦੇਣੀ ਹੈ, ਹੋਰ ਤੇ ਤੇਜ਼ੀ ਨਾਲ ਕਰ ਦੇਣੀ ਹੈ। ਇਹ ਤਾਂ ਐ ਛਪ ਜਾਣਗੇ ਜਿਵੇਂ ਤਾਰੇ ਛਪ ਜਾਂਦੇ ਨੇ ਸੂਰਜ ਚੜੇ ਤੇ, ਦੀਂਹਦੇ ਹੀ ਨਹੀਂ ਕਿੱਥੇ ਨੇ, ਇਹ ਦਿਖਣਾ ਹੀ ਨਹੀਂ ਸਨ। ਤੁਸੀਂ ਕਹਿੰਦੇ ਨਾ ਪੰਜਾਬ 'ਚ ਕਿੰਨੇ ਨੇ,
ਹਾਂਜੀ।
ਮੈਂ ਯੂਪੀ ਗਿਆ ਇੱਕ ਜਗ੍ਹਾ, ਜਿਨ੍ਹਾਂ ਦੇ ਘਰ ਗਿਆ ਉੱਥੇ ਬੈਠੇ ਸੀ, ਉਹਨਾਂ ਦੇ ਘਰ ਚੌਧਰੀ ਆ ਤਾਂ ਸਾਰੇ ਹੀ ਨੇ ਉਹ, ਖੈਰ ਘਰ ਚੰਗਾ ਸੀ ਉਹ। ਉੱਥੇ ਦਸ ਬਾਰਾਂ ਆਦਮੀ ਆ ਕੇ ਬਹਿੰਦੇ ਹੁੰਦੇ ਸੀ ਪਿੱਪਲ ਦੇ ਥੱਲੇ। ਉਹ ਲੋਕ ਹੁੱਕਾ ਪੀਂਦੇ ਨੇ ਉੱਥੇ, ਉਹਨਾਂ ਨੇ ਹੋਰ ਕੀ ਕਰਨਾ, ਜਿੱਥੇ ਜਾਈ ਕੋਈ ਚੀਜ਼। ਮੈਂ ਆਪਣਾ ਮੰਜਾ ਪਰੇ ਡਾਹਿਆ ਹੋਇਆ ਸੀ, ਉਹ ਆਈ ਜਾਣ ਮੰਜਿਆਂ ਤੇ ਬੈਠੀ ਜਾਣ, ਆਪਣੇ ਕੰਮ ਲੱਗੇ ਹੋਏ ਤੇ ਧੰਦੇ ਉਹ ਹੁੱਕਾ ਪੀਣ।
ਠੀਕ ਹੈ।
ਇੱਕ ਉਹਨਾਂ 'ਚ ਬੰਦਾ ਆਇਆ, ਧੋਤੀ ਪਾਈ ਹੋਈ ਸੀ। ਮੈਂ ਤਾਂ ਨਹੀਂ ਸੀ ਖੈਰ ਉਹਨੂੰ ਜਾਣਦਾ, ਪਹਿਲਾਂ ਦੇਖਿਆ ਤਾਂ ਸੀ। ਉਹ ਕਹਿੰਦੇ ਆਓ ਜੀ ਭਗਤ ਜੀ, ਉਹਨੂੰ ਕਹਿੰਦੇ ਤਿੰਨ ਚਾਰ ਜਾਣੇ ਇਕੱਠੇ ਹੀ, ਆਓ ਜੀ ਆਓ ਜੀ ਭਗਤ ਜੀ, ਆਓ ਜੀ ਭਗਤ ਜੀ। ਉਹ ਹੱਥ ਜੋੜ ਕੇ ਖੜਾ ਹੋ ਗਿਆ। ਮਜ਼ਾਕ ਕਰਦੇ ਸੀ, ਮਜ਼ਾਕ। ਕਹਿੰਦੇ ਕਿਆ ਬਾਤ ਹੈ ਭਗਤ ਜੀ, ਕੈਸੇ ਹੋ, ਨਾਰਾਜ਼ ਕਿਉਂ ਹੋ ਗਏ, ਨਾਰਾਜ਼ ਕਿਉਂ ਹੋ ਗਏ?
ਹੂੰ
ਕਹਿੰਦਾ ਭਈਆ ਚਾਰ ਜੂਤੇ ਮਾਰ ਲਓ, ਦਸ ਗਾਲੀ ਦੇ ਲਓ, ਪਰ ਭਗਤ ਜੀ ਮਤ ਕਹੋ।
ਹੂੰ ਹੂੰ
ਇਹ ਤਾਂ ਸੰਤ ਆਏ ਕਿਆ ਕਰਨਗੇ, ਦਸ ਛਿੱਤਰ ਮਾਰ ਲਓ, ਸੰਤ ਨਾ ਰਹੋ ਸਾਨੂੰ।
ਹੂੰ ਠੀਕ ਹੈ ਜੀ।
ਭਗਤ ਜੀ ਇੰਨਾ ਬਦਨਾਮ ਹੋ ਚੁੱਕਿਆ ਸ਼ਬਦ ਹੈ ਯੂਪੀ ਦੇ ਵਿੱਚ, ਇਹ ਸੰਤ ਤੋਂ ਜ਼ਿਆਦਾ ਬਦਨਾਮ ਹੋ ਚੁੱਕਿਆ ਸ਼ਬਦ। ਤੁਸੀਂ ਦੇਖਿਓ ਦੋ ਚਾਰ ਸਾਲ ਨੂੰ ਇਹ ਕਿਆ ਕਰਨਗੇ ਵੀ ਗਾਲਾਂ ਦਸ ਕੱਢ ਲਓ, ਜਿਵੇਂ ਹੁਣ ਫੌਜੀ ਕਿਸੇ ਨੂੰ ਕਹਿ ਦਈਏ ਗੁੱਸਾ ਕਰਦਾ। ਹਾਲਾਂਕਿ ਫੌਜ ਕਿੱਦਾਂ ਫੌਜੀ ਚੰਗਾ ਲਫ਼ਜ਼ ਹੈ,
ਹੂੰ
ਰੱਖਿਆ ਕਰਦਾ ਹੈ, ਆਪਣੀ ਜਾਨ ਵਾਰ ਦਿੰਦਾ ਦੇਸ਼ ਵਾਸਤੇ। ਪਰ ਮਜ਼ਾਕੀਆ ਲੋਕਾਂ ਨੇ ਫੌਜੀ ਇੱਕ ਐਸਾ ਇਮੇਜ ਬਣਾਤਾ ਫੌਜੀ ਦਾ, ਜਿਹੜਾ ਸੰਸਾਰ ਦੇ ਰਿਟਾਇਰਮੈਂਟ ਜਾ ਕੇ ਪਬਲਿਕ ਦੇ ਵਿੱਚ ਰਲਦਾ ਨਹੀਂ, ਉਹਦੀ ਪਬਲਿਕ ਲਾਈਫ ਨਹੀਂ।
ਹਾਂਜੀ। ਤਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰੀਆ, ਉੱਚੀ ਹੋ ਉੱਚਾ ਥਾਨ ਅਗਮ ਅਪਾਰੀਆਂ।
ਤਿਸ ਸਿਉ ਲਾਇਨ ਰੰਗ ਜਿਸ ਕੀ ਸਭ ਧਾਰੀਐ। ਰੰਗ ਕਿਹਦਾ ਲਾਉਣਾ, ਰੰਗ ਕਿਹਦਾ ਲਾਉਣਾ? ਤਿਸ ਸਿਉ ਲਾਇਨ ਰੰਗ, ਰੰਗ ਕਿਹਦੇ ਨਾਲ ਚਾੜਦੇ ਨੇ ਉਹ ਭਗਤ? ਜਿਹੜੇ ਸੰਤ ਬੰਧਨ ਤੋੜਦੇ ਨੇ, ਰੰਗ ਕਿਹਦੇ ਨਾਲ ਜੋੜਦੇ, ਕਿਹਦੇ ਨਾਲ ਨੇ?
ਹੂੰ
ਜਿਸ ਕੀ ਸਭ ਧਾਰੀਐ, ਜਿਹਨੇ ਸਾਰੀ ਸ੍ਰਿਸ਼ਟੀ ਧਾਰਨ ਕੀਤੀ ਹੋਈ ਹੈ ਨਾਮ ਨਾਲ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਜਿਹਨੇ ਸਾਰੀ ਸ੍ਰਿਸ਼ਟੀ ਨੂੰ ਆਸਰਾ ਦਿੱਤਾ ਹੋਇਆ ਨਾ, ਆਸਰਾ ਉਹਦੇ ਨਾਲ ਜੋੜ ਦਿੰਦੇ ਨੇ ਉਹਨੂੰ। ਜੇ ਅਸੀਂ ਕਹਿੰਦੇ ਹਾਂ ਮਾਇਆ ਦੇ ਆਸਰੇ ਜੀਵਨ ਹੈ ਸਾਡਾ, ਗਣੀ ਜੰਜੀਰ ਨੇ। ਜੇ ਕਹਿੰਦੇ ਹਾਂ ਪਰਮੇਸ਼ਰ ਦੇ ਆਸਰੇ ਹੈ, ਫੇਰ ਗੁਣ ਬਣ ਗਏ, ਔਗਣ ਘਟੇ ਗਏ। ਆਸਰਾ ਉਹਦਾ, ਦੇਣ ਵਾਲੇ ਦਾ। ਮਾਇਆ ਤਾਂ ਸਾਰੀ ਉਹਦੀ ਹੈ।
ਹੂੰ
ਅੱਜ ਨਸ਼ਟ ਸਾਰੀ ਉਹਦਾ ਰੰਗ ਵਿੱਚ ਹੈ। ਹਾਂਜੀ,
ਉੱਚੀ ਹੋ ਉੱਚਾ ਥਾਨ ਅਗਮ ਅਪਾਰੀਆ।
ਉੱਚੀ ਹੂੰ ਉੱਚਾ ਥਾਨ ਅਗਮ ਅਪਾਰੀਆ। ਜੇ ਕੋਈ ਕਿੱਡਾ ਵੀ ਉੱਚਾ ਹੋਵੇ, ਬ੍ਰਹਮਾ ਵਿਸ਼ਨੂੰ ਸ਼ਿਵਜੀ ਜਾਂ ਕੋਈ ਸ਼ਿਵਜੀ ਦਾ ਵੀ ਗਾ ਹੋਰ ਸ਼ਿਵਜੀ ਹੋਵੇ ਜਾਂ ਦੱਤਾਤਰੈ ਹੋਵੇ, ਫੱਤਾਤਰੈ ਹੋਵੇ, ਕੋਈ ਹੋਰ,
ਠੀਕ ਹੈ ਜੀ।
ਉਹਦੇ ਨਾਲ ਵੀ ਉੱਚਾ ਸਥਾਨ ਹੈ ਉਹਦਾ। ਉੱਚੀ ਉੱਚਾ ਥਾਨ ਅਗਮ ਅਪਾਰੀਆ।
ਅਗਮ।
ਕਿੰਨਾ ਉੱਚਾ ਇਹ ਦੱਸ ਦੱਸਿਆ ਨਹੀਂ ਜਾ ਸਕਦਾ। ਜਿਹਦਾ ਪਰਲਾ ਪਾਸਾ ਅੱਜ ਕਿਸੇ ਗ੍ਰੰਥ ਨੇ ਨਹੀਂ ਦੱਸਿਆ, ਕਿਸੇ ਪੈਗੰਬਰ ਨੇ ਨਹੀਂ ਦੱਸਿਆ, ਕਿਸੇ ਧਰਮ ਨੇ ਨਹੀਂ ਦੱਸਿਆ, ਉਹਨੂੰ ਅਪਾਰੀਆ ਮੰਨ ਲਿਆ।
ਠੀਕ ਹੈ ਜੀ। ਉੱਚੀ ਹੂੰ ਉੱਚਾ ਥਾਨ ਅਗਮ ਅਪਾਰੀਆ, ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ, ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ।
ਇਸ ਕਰਕੇ ਐਡੇ ਉੱਚੇ ਸਥਾਨ ਵਾਲੇ ਨੂੰ ਰਹਿਣ ਦਿਨ ਦਿਨਸ ਕਰ ਜੋੜ ਸਾਸ ਸਾਸ ਧਿਆਈ ਹੈ। ਦਿਨ ਰਾਤ ਇੱਕ ਮਨ ਇੱਕ ਚਿੱਤ ਹੋ ਕੇ ਉਹਦਾ ਧਿਆਨ ਧਾਰ ਕੇ ਰੱਖਣਾ ਚਾਹੀਦਾ। ਧਿਆਈਐ ਦਾ ਮਤਲਬ ਧਿਆਨ ਉਹ ਚ ਰੱਖਣਾ ਚਾਹੀਦਾ। ਕਰ ਜੋੜ ਦਾ ਮਤਲਬ ਹੱਥ ਜੋੜ ਕੇ ਨਹੀਂ ਤੇ ਕੰਮ ਕਿਵੇਂ ਕਰੂਗਾ?
ਠੀਕ ਹੈ ਜੀ।
ਜੇ ਦਿਨ ਤੇ ਰਾਤ ਹੱਥ ਜੋੜ ਕੇ ਰੱਖੂਗਾ, ਰੋਟੀ ਕਿਵੇਂ ਖਾਊਗਾ? ਤਾਂ ਭੁੱਖਾ ਮਾਰਤਾ ਵਿਚਾਰਾ ਤੁਸੀਂ। ਉਹ ਕਰ ਜੋੜ ਦਾ ਮਤਲਬ ਹੈ ਇੱਕ ਮਨ ਇੱਕ ਚਿੱਤ ਹੋ ਕੇ ਹੱਥ ਪੈਰ ਕਰ ਕੰਮ ਸਭ ਚੀਤ ਨਿਰੰਜਣ ਨਾਲ।
ਸਾਸ ਸਾਸ ਧਿਆਈਐ ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ।
ਜਦੋਂ ਆਪ ਦਿਆਲ ਹੋ ਜਾਂਦਾ ਪਰਮੇਸ਼ਰ, ਤਾਂ ਭਗਤ ਦੇਖੋ ਭਗਤ ਮੁਕਤਾ ਆਇਆ ਇਹ,
ਹਾਂਜੀ।
ਭਗਤ ਸੰਗ ਪਾਈ ਹੈ ਤਾਂ ਸੱਚਖੰਡ ਤੇ ਲੈ ਜਾਂਦਾ ਭਗਤਾਂ ਦੇ ਨਾਲ।
ਹੂੰ
ਦਿਆਲ ਹੁੰਦਾ ਉੱਥੇ ਬਿਠਾ ਦਿੰਦਾ ਜਾ ਕੇ। ਇੱਥੇ ਭਗਤ ਬਸੇ ਤੇ ਲੋਆ ਕਰੇ ਆਨੰਦ ਸੱਚਾ ਮਨ ਸੋ।
ਠੀਕ ਹੈ।
ਉੱਥੇ ਭਗਤ ਵਸਦੇ ਨੇ ਸੱਚਖੰਡ ਭਗਤ ਵਸਦੇ ਨੇ, ਹੋਰ ਕੋਈ ਪਰਮੇਸ਼ਰ ਦੀ ਗੱਲ ਨਹੀਂ ਹੈ।
ਹੂੰ
ਭਗਤਾਂ ਦਾ ਜੋ ਭਗਤਾਂ ਦੀ ਜੋ ਇੱਛਾ ਸ਼ਕਤੀ ਹੈ ਉਹ ਪਰਮੇਸ਼ਰ ਹੈ।
ਠੀਕ।
ਭਗਤਾਂ ਦਾ ਜੋ ਹੁਕਮ ਹੈ, ਭਗਤਾਂ ਦੀ ਜੋ ਇੱਕ ਆਵਾਜ਼ ਹੈ ਸਾਰਿਆਂ ਦੀ, ਇੱਛਾ ਸ਼ਕਤੀ ਹੈ ਭਗਤਾਂ ਦੀ, ਉਹੀ ਪਰਮੇਸ਼ਰ ਹੈ। ਸਾਰਿਆਂ ਦੀ ਸਮੁੱਚੀ ਸੰਗਤ ਦੀ ਇੱਛਾ ਸ਼ਕਤੀ ਨੂੰ ਭਗਤ ਸੱਦਦੇ ਹੁੰਦੇ ਨੇ ਆਪਣਾ ਆਪਣਾ। ਉਹਦੇ ਅੱਗੇ ਭਗਤ ਵੀ ਨਹੀਂ। ਪਾਰਲੀਮੈਂਟ ਦਾ ਹੁਕਮ ਸਾਰਿਆਂ ਦੇ ਲਾਗੂ ਹੁੰਦਾ, ਪ੍ਰਧਾਨ ਮੰਤਰੀ ਦੇ ਵੀ ਲਾਗੂ ਹੁੰਦਾ, ਚਾਹੇ ਵਿੱਚੇ ਹੁੰਦਾ ਵੀ। ਹਾਂਜੀ।